ਪਤਾ ਨਹੀਂ ਕਿਉਂ ਲੈ ਜਾਂਦਾ ਰੱਬ ਉਹਨਾਂ ਨੂੰ ਜੋ ਦਿਲ ਦੇ ਚੰਗੇ ਬਹੁਤ ਹੁੰਦੇ ਆ, ਜੋ ਹੀਰੇ ਹੁੰਦੇ ਆ। ਰਾਜਵੀਰ ਜਵੰਦਾ ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਗਾਇਕ ਜੋ ਹੁਣ ਇਸ ਦੁਨੀਆ ਤੇ ਨਹੀਂ ਰਿਹਾ, ਪਰ ਉਹ ਕਦੇ ਭੁੱਲਿਆਂ ਭੁਲਾਇਆ ਨਹੀਂ ਜਾ ਸਕਦਾ। ਰਹਿੰਦੀ ਦੁਨੀਆ ਤੱਕ ਉਹਨਾਂ ਦੇ ਗਾਣੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣਗੇ। ਬੰਦਾ ਬਹੁਤ ਹੀਰਾ ਸੀ। ਰਾਜਵੀਰ ਜਵੰਦਾ ਇਵੇਂ ਦੀ ਗਾਇਕੀ ਕਰਦਾ ਸੀ ਕਿ ਸਾਰੇ ਹੀ ਪਰਿਵਾਰ 'ਚ ਬੈਠ ਕੇ ਉਸ ਨੂੰ ਸੁਣ ਸਕਦੇ ਸੀ। ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਕੰਟਰੋਵਰਸੀ ਨਹੀਂ। ਪਤਾ ਨਹੀਂ ਕੀ ਮਨਜ਼ੂਰ ਸੀ ਰੱਬ ਨੂੰ ਜੋ ਇੰਨੀ ਜਲਦੀ ਸਾਡਾ ਬਾਈ ਲੈ ਗਿਆ। ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਇੱਕ ਵੀਰ ਦਾ, ਜਿਸ ਦੀ ਆਵਾਜ਼ ਪੂਰੀ ਰਾਜਵੀਰ ਜਵੰਦੇ ਵਰਗੀ ਹੈ। ਇਹ ਵੀਰ ਦੀ ਵੀਡੀਓ ਦੇਖ ਕੇ ਨਾ ਤੁਹਾਨੂੰ ਸੱਚੀ ਰਾਜਵੀਰ ਜਵੰਦੇ ਦੀ ਯਾਦ ਆ ਜਾਵੇਗੀ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਹੋ ਮੇਰੀ ਰੂਹ ਦੇ ਪਰੋਣਿਆ, ਕੁੱਲ ਦੁਨੀਆ ਤੋਂ ਸੋਹਣਿਆ। ਹੋ ਮੇਰੀ ਰੂਹ ਦੇ ਪਰੋਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ। ਹਾਏ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਹਾਂਜੀ ਮਿੱਤਰੋ, ਜੇ ਤੁਸੀਂ ਵੀ ਰਾਜਵੀਰ ਜਵੰਦੇ ਨੂੰ ਮਿਸ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਰਾਜਵੀਰ ਜਵੰਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।